ਮੇਰੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਪਿਤਾ ਸਮਾਨ ਬਜ਼ੁਰਗ, ਨੌਜਵਾਨ ਵੀਰ, ਅੱਜ ਜਿਹੜੇ ਇੱਥੇ ਫਿਰੋਜ਼ਪੁਰ ਏਡੀਸੀ ਦਫ਼ਤਰ ਪਹੁੰਚੇ ਆ, ਸਾਨੂੰ ਜਿਹੜਾ ਕੰਮ ਨਰੇਗਾ ਦਾ ਜਾਂ ਹੋਰ ਵੀ ਕੋਈ ਸਾਡਾ ਮਸਲਾ ਹੈ, ਉਹ ਸਾਡਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਰਿਹਾ। ਲਾਗੂ ਨਹੀਂ ਹੋ ਰਿਹਾ ਤਾਂ ਸਾਨੂੰ ਇਹ ਜਿਹੜਾ ਰੋਜ਼ ਦਫ਼ਤਰਾਂ ਦੇ ਵਿੱਚ ਆ ਕੇ ਧੱਕੇ ਖਾਣੇ ਪੈਂਦੇ ਨੇ, ਭੁੱਖੇ ਤਿਹਾਏ ਇੱਥੇ ਬੈਠ ਕੇ ਚਲੇ ਜਾਂਦੇ ਹਾਂ, ਅਫਸਰ ਸਾਡੀ ਗੱਲ ਨਹੀਂ ਸੁਣਦਾ। ਬੇਈਮਾਨ ਅਫਸਰ ਹੋਏ ਖੜ੍ਹੇ ਨੇ, ਬੇਈਮਾਨ ਸਰਕਾਰ ਹੋਈ ਖੜ੍ਹੀ ਹੈ। ਤਾਂ ਇਹ ਜਿਹੜਾ ਪ੍ਰਧਾਨ ਬੱਗਾ ਸਿੰਘ ਜੀ ਦੀ ਨਾਲ ਟੀਮ ਅਸੀਂ ਚੱਲ ਰਹੀ ਏ, ਸਾਨੂੰ ਜਿਹੜਾ ਕੰਮ ਪੂਰੀ ਤਰ੍ਹਾਂ ਨਹੀਂ ਮਿਲ ਰਿਹਾ ਤੇ ਸਾਡੀ ਇਹ ਬੇਨਤੀ ਏ ਕਿ ਸਾਨੂੰ ਜਿਹੜਾ ਇਹ ਮਨਰੇਗਾ ਦਾ ਕੰਮ ਪਿੰਡਾਂ ਦੇ ਵਿੱਚ ਬੇਰੁਜ਼ਗਾਰਾਂ ਨੂੰ ਇਹ ਕੰਮ ਜਲਦ ਤੋਂ ਜਲਦ ਸੌ ਦਿਨ ਦਾ ਪੂਰਾ ਦਿੱਤਾ ਜਾਵੇ, ਕਿਉਂਕਿ ਮਨਰੇਗਾ ਦੇ ਕੰਮ ਨਾਲ ਹੀ ਸਾਡਾ ਜਿਹੜਾ ਹੈ ਘਰ ਦਾ ਗੁਜ਼ਾਰਾ, ਚੁੱਲ੍ਹਾ ਚੌਂਕਾ ਚੱਲਦਾ ਹੈ। ਤਾਂ ਅਸੀਂ ਇਹ ਬੇਨਤੀ ਕਰਾਂਗੇ ਕਿ ਸਾਡਾ ਜਿਹੜਾ ਮਨਰੇਗਾ ਦਾ ਕੰਮ ਹੈ, ਇਹ ਸਹੀ ਢੰਗ ਨਾਲ ਚਲਾਇਆ ਜਾਵੇ ਔਰ ਹਰ ਇੱਕ ਬੰਦੇ ਨੂੰ, ਹਰ ਇੱਕ ਵਰਕਰ ਨੂੰ ਇਹ ਜਿਹੜਾ ਮਸਟੋਲ ਦਿੱਤਾ ਜਾਵੇ। ਸਭ ਨੂੰ ਜੈ ਭੀਮ, ਜੈ ਭਾਰਤ। ਮੇਰੇ ਬਹੁਤ ਹੀ ਸਤਿਕਾਰਯੋਗ ਵੱਖ ਵੱਖ ਬਲਾਕਾਂ ਦੇ, ਵੱਖ ਵੱਖ ਪਿੰਡਾਂ ਦੇ ਅਹੁਦੇਦਾਰ ਔਰ ਬਲਾਕਾਂ ਦੇ ਅਹੁਦੇਦਾਰ ਔਰ ਜਿੰਨੇ ਵੀ ਮੇਟ ਨੇ ਪਿੰਡਾਂ ਦੇ ਵਿੱਚ ਮਨਰੇਗਾ 'ਚ ਕੰਮ ਕਰ ਰਹੇ ਔਰ ਜਿਹੜੇ ਬਜ਼ੁਰਗ ਨੇ, ਮਾਵਾਂ ਭੈਣਾਂ ਮੇਰੀਆਂ ਬਜ਼ੁਰਗ ਨੇ, ਇਹ ਸਾਰੀ ਉਹਨਾਂ ਦੇ ਹੱਕ ਦੀ ਗੱਲ ਜਿਹੜੀ ਏ, ਸਾਡੇ ਸਰਦਾਰ ਬੱਗਾ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਇਹ ਬਹੁਤ ਵਿਸ਼ਾਲ ਇਕੱਠ ਰੱਖ ਰਹੇ ਨੇ ਫਿਰੋਜ਼ਪੁਰ ਦੇ ਡੀਸੀ ਆਫਿਸ ਦੇ ਸਾਹਮਣੇ ਗਿਆਰਾਂ ਤਰੀਕ ਨੂੰ, ਗਿਆਰਾਂ ਫਰਵਰੀ ਨੂੰ ਆਪਾਂ ਸਾਰਿਆਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚਣਾ ਹੈ ਤੇ ਇੱਕ ਵੱਡੀ ਬੜੀ ਵਿਸ਼ਾਲ ਜਿਹੜੀ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਆਪਾਂ ਸ਼ਾਮਲ ਹੋ ਕੇ ਆਪਣੇ ਹੱਕਾਂ ਦੀ ਲੜਾਈ ਕਰਨੀ ਹੈ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰਨੀ ਹੈ। ਤਾਂ ਜਿਹਦੇ ਵਿੱਚ ਮਨਰੇਗਾ ਦਾ ਕੰਮ ਸੱਤ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ। ਜੇ ਬੁਢਾਪਾ ਪੈਨਸ਼ਨ ਹੈ ਤਾਂ ਬੁਢਾਪਾ ਪੈਨਸ਼ਨ ਸਾਡੀ ਪੰਜ ਹਜ਼ਾਰ ਹੋਣੀ ਚਾਹੀਦੀ ਹੈ। ਜੇ ਸਾਡੀ ਗੱਲ ਕਰੀਏ ਵਿਕਲਾਂਗ ਜਿਹੜੇ ਨੇ, ਆਪਣੇ ਅੰਗਹੀਣ ਬੰਦੇ ਜਾਂ ਬਜ਼ੁਰਗ, ਉਹਨਾਂ ਨੂੰ ਜਿਹੜਾ ਆਪਣੇ ਜਿਹੜੀ ਤਨਖਾਹ ਵੱਖਰੀ ਲੱਗੀ ਜਾਵੇ। ਉਹਨਾਂ ਦੇ ਜਿਹੜੇ ਪੰਦਰਾਂ ਸੌ ਬੈਕਲੌਗ ਨੌਕਰੀਆਂ ਰਹਿੰਦੀਆਂ ਨੇ, ਸਰਕਾਰ ਨੂੰ ਬੇਨਤੀ ਕਰਨੇ ਕਿ ਉਹ ਪੂਰੀਆਂ ਕੀਤੀਆਂ ਜਾਣ। ਸਭ ਨੂੰ ਜੈ ਭੀਮ, ਜੈ ਭਾਰਤ। ਫਿਰ ਵੀ ਇੱਕ ਜਾਂਦੇ ਜਾਂਦੇ, ਗਿਆਰਾਂ ਫਰਵਰੀ ਨੂੰ ਸਾਰਿਆਂ ਨੇ ਜ਼ਰੂਰ ਪਹੁੰਚਣਾ। ਗਿਆਰਾਂ ਫਰਵਰੀ ਨੂੰ ਸਾਰਿਆਂ ਨੇ ਫਿਰੋਜ਼ਪੁਰ ਡੀਸੀ ਆਫਿਸ ਦੇ ਸਾਹਮਣੇ ਜ਼ਰੂਰ ਪਹੁੰਚੋ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਮਮਦੋਟ ਬਲਾਕ ਦੇ ਰਹਿਣ ਵਾਲੇ, ਪਿੰਡ ਕਾਲੇ ਟਿੱਬੇ ਦੀ। ਦਫ਼ਤਰਾਂ 'ਚ ਗੇੜੇ ਲਾਉਂਦੇ ਸਾਨੂੰ ਸਰਪੰਚੀ ਦੀ ਵੋਟਾਂ ਤੋਂ ਬਾਅਦ ਕਿਸੇ ਨੂੰ ਕੰਮ ਨਹੀਂ ਮਿਲਿਆ। ਜਦੋਂ ਕੰਮ ਦੀ ਮੰਗ ਕਰਦੇ ਹਾਂ ਜਾ ਕੇ, ਉਦੋਂ ਕਹਿ ਦਿੰਦੇ ਆ ਸਰਕਾਰ ਨੇ ਕੰਮ ਬੰਦ ਕੀਤੇ ਹੋਏ ਆ। ਸਾਡਾ ਕਹਿਣ ਦਾ ਭਾਵ ਏ ਵੀ ਅਸੀਂ ਵੀ ਇਹ ਕਹਿੰਦੇ ਹਾਂ ਵੀ ਜੇ ਬੰਦ ਕੰਮ, ਸਰਕਾਰੀ ਕੰਮ ਬੰਦ ਕੰਮ, ਤੇ ਤੁਸੀਂ ਇੱਥੇ ਕੀ ਕਰਦੇ? ਤੁਸੀਂ ਦਫ਼ਤਰ ਬੰਦ ਕਰਕੇ ਘਰਾਂ ਨੂੰ ਜਾਓ। ਫਿਰ ਕਹਿੰਦੇ ਨੇ ਸਾਨੂੰ ਮਾੜਾ ਬੋਲਦੇ ਨੇ। ਤਰੀਕਾ ਇਹ ਜੇ ਤਰੀਕ 'ਤੇ ਆਉਂਦੇ ਆ, ਕੋਈ ਜੀ ਆਰ ਐਸ ਨਹੀਂ ਆਉਂਦਾ ਜਿਹਦੀ ਤਰੀਕ ਆ, ਕੋਈ ਕਿਸੇ ਨੂੰ ਬੁਲਾ ਨਾ ਹੀ ਅਫਸਰ ਪਹੁੰਚਦੇ ਆ। ਅਤੇ ਜਦੋਂ ਅਸੀਂ ਤੇ ਲੇਟ ਹੋ ਜਾਂਦੇ ਹਾਂ ਤਾਂ ਸਾਨੂੰ ਕਹਿੰਦੇ ਨੇ, ਲੈ ਇਹ ਤਾਂ ਆਏ ਨਹੀਂ, ਇਹਨਾਂ ਨੂੰ ਜੁਰਮਾਨਾ ਪਾ ਦਿਓ, ਇਹਨਾਂ ਨੂੰ ਉਹ ਕਰ ਦਿਓ। ਜਦੋਂ ਆ ਉਹਦੀ ਉਹਨਾਂ ਦੀ ਵਾਰੀ ਆਉਂਦੀ ਆ ਆਉਣ ਦੀ, ਤੇ ਉਦੋਂ ਡਿਸਮਿਸ ਕਰ ਜਾਂਦੇ ਨੇ। ਆਪ ਮਿਲੀ ਭੁਗਤ ਕਰਕੇ ਆਪ 'ਚ ਫੈਸਲਾ ਕਰ ਲੈਂਦੇ ਨੇ। ਅਸੀਂ ਇਹ ਸਰਕਾਰ ਦਾ ਅੱਗੇ ਆਉਂਦੇ ਹਾਂ, ਸਾਨੂੰ ਕੰਮ ਦਿੱਤਾ ਜਾਵੇ। ਮਮਦੋਟ ਬਲਾਕ 'ਚ ਤਾਂ ਬਾਹਲਾ ਹੀ ਗੰਦ ਪਿਆ ਹੋਇਆ ਹੈ। ਅੱਜ ਵੀ ਸੀ ਓ ਮਿਲਿਆ ਸੀ ਮੈਨੂੰ ਆਰ ਡੀ ਸੀ ਡੀ ਦਫ਼ਤਰ। ਮੈਂ ਕਿਹਾ ਸੀ ਕੰਮ ਬਾਰੇ, ਕੋਈ ਗੱਲ ਨਹੀਂ, ਕੰਮ ਪਾਸ ਹੁੰਦੇ ਤੁਹਾਨੂੰ ਦੇ ਦਿੰਦੇ ਹਾਂ। ਇੰਨਾ ਚਿਰ ਹੋ ਗਿਆ ਕੰਮ ਪਾਸ ਹੀ ਨਹੀਂ ਹੋਏ ਇਹਨਾਂ ਦੇ। ਸਾਡੇ ਕਿਸੇ ਪਿੰਡ ਨੂੰ ਕੰਮ ਨਹੀਂ ਮਿਲਿਆ।
ਜੈ।
ਗਿਆਰਾਂ ਤਰੀਕ ਦਾ ਡੀਸੀ ਦਫ਼ਤਰ ਪਾਰਕ 'ਚ ਧਰਨਾ ਲਾ ਰਹੇ ਹਾਂ। ਸਾਰਿਆਂ ਨੇ ਮਮਦੋਟ ਬਲਾਕ ਜਿੰਨੇ ਵੀ ਬਲਾਕ ਦੇ ਅਹੁਦੇਦਾਰ ਨੇ, ਵਰਕਰ ਨੇ ਸਾਡੇ, ਆਪਣੇ ਆਪਣੇ ਰਿਸ਼ਤੇਦਾਰਾਂ ਨੂੰ, ਪਰਿਵਾਰ ਨੂੰ ਦੋ ਦੋ ਜੀ, ਤਿੰਨ ਤਿੰਨ ਜੀ ਲੈ ਕੇ ਪਹੁੰਚਣ, ਭਾਵੇਂ ਸਾਧਨ ਕਰਨ, ਜਿਵੇਂ ਮਰਜ਼ੀ ਆਉਣ। ਸਾਰਾ ਅਰੇਂਜਮੈਂਟ ਹੈਗਾ ਖਾਣ ਪੀਣ ਦਾ ਅਤੇ ਸਾਰੇ ਪਹੁੰਚੋ। ਪ੍ਰਧਾਨ ਨੂੰ ਇਕੱਲਿਆਂ ਟੈਨਸ਼ਨ ਦੇ ਛੱਡੀ ਸਾਰਿਆਂ ਨੇ। ਸਾਰੇ ਜ਼ਿੰਮੇਵਾਰੀ ਨਾਲ ਸਮਝੋ, ਸਾਰੇ ਆਪੋ ਆਪ ਭੈਣਾਂ ਭਰਾਵਾਂ ਨੂੰ ਲੈ ਲੈ ਕੇ ਆਓ, ਸੱਦਾ ਦਿਓ। ਇੰਨਾ ਕਹਿੰਦੇ ਆ, ਜੈ ਭੀਮ, ਜੈ ਭਾਰਤ।
ਸਾਰੀਆਂ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਾਰਿਆਂ ਨੇ ਗਿਆਰਾਂ ਤਰੀਕ ਨੂੰ ਹੁੰਮ ਹੁਮਾ ਕੇ ਡੀਸੀ ਦਫ਼ਤਰ ਪਹੁੰਚਣਾ ਹੈ, ਆਪਣੇ ਰਿਸ਼ਤੇਦਾਰਾਂ ਨੂੰ ਵੀ ਨਾਲ ਲੈ ਕੇ ਆਉਣਾ ਹੈ।
ਸਭ ਨੂੰ ਜੈ ਭੀਮ।
ਜੈ ਭੀਮ, ਜੈ ਭਾਰਤ।
ਚੱਲ ਨਰਿੰਦਰ, ਸ਼ੁਰੂ ਕਰ ਦੇ ਦੁਬਾਰਾ।
ਮੇਰਾ ਨਾਮ ਨਰਿੰਦਰ ਕੌਰ, ਪਿੰਡ ਨੌਰੰਗਕੇ ਸੈਲ, ਜ਼ਿਲ੍ਹਾ ਫਿਰੋਜ਼ਪੁਰ। ਸਾਰੇ ਇਲਾ- ਅਹ ਪਿੰਡਾਂ ਵਾਸੀਆਂ ਨੂੰ ਬੇਨਤੀ ਹੈ। ਮੇਰਾ ਨਾਮ ਨਰਿੰਦਰ ਕੌਰ, ਜੈ, ਸੌਰੀ ਅੰਕਲ ਜੀ, ਦੁਬਾਰਾ। ਜੈ ਭਾਰਤ। ਮੇਰਾ ਨਾਮ ਨਰਿੰਦਰ ਕੌਰ। ਸਾਰਿਆਂ ਨੂੰ ਬੇਨਤੀ ਹੈ ਕਿ ਫਿਰੋਜ਼ਪੁਰ ਡੀਸੀ ਆਫਿਸ ਦੇ ਸਾਹਮਣੇ ਗਰਾਊਂਡ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਸਾਰੇ ਹੁੰਮ ਹੁਮਾ ਕੇ ਪਹੁੰਚੋ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਜ਼ਿਲ੍ਹਾ ਅ, ਫਿਰੋਜ਼ਪੁਰ, ਬਲਾਕ ਮਮਦੋਟ, ਪਿੰਡ ਰਹੀਮੇ ਕੇ ਉਤਾੜ ਤੋਂ। ਸਾਡੀ ਅੱਜ ਅਸੀਂ ਆਫ- ਅ, ਜ਼ਿਲ੍ਹਾ ਪ੍ਰੀਸ਼ਦ ਵਿੱਚ ਆਏ ਸੀਗੇ। ਸਾਡੀ ਅੱਜ ਤਰੀਕ ਸੀਗੀ ਜਿਹਦੇ ਵਿੱਚ ਸਰਪੰਚ ਜੀ ਆਰ ਐਸ ਨਹੀਂ ਪਹੁੰਚੇ, ਨਾਲ ਹੀ ਨਾਲ ਜੱਜ ਸਾਹਿਬ ਵੀ ਨਹੀਂ ਪਹੁੰਚੇ। ਸਾਨੂੰ ਕਾਫੀ ਟਾਈਮ ਲੱਗਿਆ ਸੀ, ਬਹੁਤ ਠੰਡ ਵਿੱਚ ਅੱਜ ਆਏ ਸੀਗੇ। ਸਾਡਾ ਕੁਝ ਵੀ ਹੱਲ ਨਹੀਂ ਇੱਥੇ ਹੋ ਰਿਹਾ। ਸਾਨੂੰ ਬਹੁਤ ਦੁੱਖ ਹੋ ਰਿਹਾ ਹੈ ਕਿ ਅਸੀਂ ਵਾਰ-ਵਾਰ ਆ ਰਹੇ ਹਾਂ, ਸਾਡਾ ਕੋਈ ਵੀ ਹੱਲ ਨਹੀਂ ਹੁੰਦਾ ਪਿਆ, ਜਿਹਦੇ ਨਾਲ ਸਾਨੂੰ ਬੜੀ ਮੁਸ਼ਕਿਲ ਆ ਰਹੀ ਹੈ।
ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭਾਰਤ।
ਸਾਡੀ ਅੱਜ ਦੀ ਮੀਟਿੰਗ ਦਾ ਮੈਸੇਜ ਤਾਂ ਇਹ ਆ ਕਿ ਵੇਖੋ, ਲਗਭਗ ਪੂਰਾ ਸਰਦੀਆਂ ਹੋ ਗਈਆਂ ਕਿ ਇਸ਼ਤਿਹਾਰ ਦੇ ਨਾਲ ਠੰਡ ਵਿੱਚ ਜਾ ਕੇ ਪਿੰਡਾਂ 'ਚ ਸਾਰਿਆਂ ਨੂੰ ਅਸੀਂ ਦੱਸ ਜਿਹੜਾ ਹੈਗਾ ਪੂਰੇ ਜੋਰਾਂ ਸ਼ੋਰਾਂ ਨਾਲ ਮੀਟਿੰਗ ਰਾਹੀਂ ਆਪਣੇ ਵਿਚਾਰਾਂ ਦੀ ਗੱਲ ਦੱਸੀ, ਆਪਣੇ ਹੱਕਾਂ ਦੀ ਗੱਲ ਦੱਸੀ, ਜਿਹੜਾ ਗਿਆਰਾਂ ਤਰੀਕ ਦਾ ਪ੍ਰੋਗਰਾਮ ਹੋ ਰਿਹਾ। ਲੇਕਿਨ ਫਿਰ ਵੀ ਇੰਨਾ ਕਰਨ ਦੇ ਬਾਵਜੂਦ ਵੀ ਇਹ ਲੱਗਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਚਾਹੇ ਉਹ ਪਿੰਡਾਂ ਦੇ ਹੋ ਗਏ, ਚਾਹੇ ਬਲਾਕਾਂ ਦੇ ਹੋ ਗਏ, ਚਾਹੇ ਸਰਕਲ ਪ੍ਰਧਾਨ ਹੋ ਗਏ, ਉਹ ਜ਼ਿੰਮੇਵਾਰੀ ਨਹੀਂ ਲੈ ਰਹੇ। ਟਾਈਮ ਬਹੁਤ ਘੱਟ ਹੋ ਗਿਆ, ਤਾਂ ਰਹਿ ਗਿਆ ਕੰਮ ਆਪਾਂ ਜਿਹੜਾ ਹੈਗਾ ਟਾਈਮ ਥੋੜ੍ਹਾ ਰਹਿ ਗਿਆ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਆਪਣੀਆਂ ਲੇਬਰਾਂ ਨੂੰ ਹੀ ਸੱਦਾ ਲਾਈਏ ਤੇ ਗਾਂਹ ਦੀ ਗਾਂਹ ਉਹ ਫੋਨ ਕਰਦੇ ਰਹਿਣ ਆਪਣੇ ਰਿਸ਼ਤੇਦਾਰੀਆਂ 'ਚ ਤੇ ਆਪਣਾ ਇਕੱਠ ਹੋ ਜਾਏਗਾ। ਉਸ ਇਕੱਠ ਦੀ ਬਦੌਲਤ ਤੁਹਾਡੀ ਇੱਕ ਤਾਕਤ ਬਣ ਜਾਏਗੀ। ਜਿਹੜਾ ਅੱਜ ਤੁਹਾਨੂੰ ਦਫ਼ਤਰਾਂ ਦੇ ਵਿੱਚ ਰੁਲਣਾ ਪੈਂਦਾ, ਇਹ ਰੁਲਣ ਦੀ ਸਮੱਸਿਆ ਖਤਮ ਹੋ ਸਕਦੀ ਆ ਜੇ ਜ਼ਿੰਮੇਵਾਰੀ ਨਾਲ ਆਪਣੇ ਲੋਕਾਂ ਦੇ ਇਕੱਠਿਆਂ ਕਰਕੇ ਇੱਕ ਇਕੱਠ ਦੀ ਤਾਕਤ ਬਣਾ ਲਓ। ਜਿਹੜੇ ਲੋਕ ਖਰਾਬ ਕਰਨ ਵਾਲੇ ਨੇ, ਸਿਆਸੀ ਲੋਕ, ਉਹਨਾਂ ਤੇ ਇੱਕ ਦਬਾਅ ਬਣ ਸਕਦਾ। ਤਾਂ ਸਾਥੀਓ, ਹਰ ਰੋਜ਼ ਮੈਂ ਵੀਡੀਓ ਪਾਉਣੀ ਆ, ਉਹ ਵੀਡੀਓ ਸੁਣ ਕੇ ਔਰ ਹੋ ਸਕਦਾ ਤੁਹਾਡੇ ਦਿਮਾਗ 'ਚ ਚਾਹੇ ਤੁਹਾਡੇ ਦਿਲ 'ਚ ਕੋਈ ਰਹਿਮ ਬਣ ਜੇ ਤੇ ਜ਼ਿੰਮੇਵਾਰੀ ਸੰਭਾਲੋ। ਲੇਕਿਨ ਹੌਸਲੇ ਬਹੁਤ ਟੁੱਟ ਰਹੇ ਨੇ। ਜਿੰਨੀ ਮੈਨੂੰ ਉਮੀਦ ਸੀਗੀ, ਉਹ ਉਮੀਦ ਐਂ ਲੱਗਦਾ ਕਿ ਜਿਵੇਂ ਕੋਈ ਵੀ ਸਾਡਾ ਆਗੂ ਜ਼ਿੰਮੇਵਾਰੀ ਨਹੀਂ ਲੈ ਰਿਹਾ ਤੇ ਆਸ ਜਿਹੜੀ ਹੈਗੀ ਹੈ ਦਿਨੋਂ ਦਿਨ ਡਾਊਨ ਹੁੰਦੀ ਜਾਂਦੀ ਹੈ। ਤਾਂ ਬੇਨਤੀ ਆ ਕਿ ਗਲਤੀ ਹੋ ਗਈ ਹੈ ਜਿਹੜਾ ਮੈਂ ਪ੍ਰੋਗਰਾਮ ਰੱਖ ਲਿਆ ਆ। ਮਨਜੀਤ ਕੌਰ ਹੋਈ, ਰੰਗਾ ਸਿੰਘ ਹੋਇਆ, ਨਰਿੰਦਰ ਕੌਰ ਹੋਈ, ਇਹ ਪੁਰਾਣੇ ਲੀਡਰ ਨੇ ਮੇਰੇ, ਤਾਂ ਭਰੋਸਾ ਤਾਂ ਦਵਾ ਦਿੰਦੇ ਆ ਵੀ ਬਹੁਤ ਬੰਦੇ ਇਕੱਠੇ ਕਰਾਂਗੇ, ਪਰ ਮੈਨੂੰ ਲੱਗਦਾ ਕਿ ਜਿਹੋ ਦਾ ਪਿੰਡਾਂ ਦੇ ਵਿੱਚ ਤੁਹਾਡਾ ਰਵੱਈਆ, ਤਾਂ ਐਤਕੀ ਜਿਹੜਾ ਕੰਮ ਹੈਗਾ ਸਾਡਾ ਕਾਮਯਾਬ ਹੋ ਸਕਦਾ, ਪਰ ਬੜਾ ਜੱਦਾ ਜਾਈ ਦੇ ਨਾਲ, ਪੂਰੇ ਜ਼ੋਰਾਂ ਦੇ ਨਾਲ ਹੋਣਾ। ਤੇ ਕਰੋ ਸਾਥੀਓ, ਤਾਕਤ ਹੀ ਬਣੇਗੀ ਤੁਹਾਡੀ। ਤਾਂ ਜੇ ਤਾਕਤ ਬਣੀ ਤੇ ਹੱਕ ਵੀ ਮਿਲਣਗੇ, ਤਾਂ ਨਹੀਂ ਤਾਂ ਰੁਲੇ ਫਿਰਦੇ ਆ, ਕੁੜੀ ਨੂੰ ਗੱਲ ਨਹੀਂ ਆਉਂਦੀ। ਔਰ ਜਿੰਨੀਆਂ ਵੀ ਕੁੜੀਆਂ ਕੈਮਰੇ 'ਚ ਬੋਲਦੀਆਂ, ਇਹ ਆਪਦਾ ਸਮਾਂ ਕੱਢ ਕੇ ਆਉਂਦੀਆਂ, ਮਿਹਨਤ ਲੈ ਕੇ ਆਉਂਦੀਆਂ। ਅਫਸਰ ਆਪ ਨਹੀਂ ਬੈਠੇ ਹੁੰਦੇ, ਸਾਡੇ ਗੇੜੇ ਪੈਂਦੇ ਆ। ਸਾਥੀਓ, ਇਹ ਦਿਸ਼ਾ ਵਧੇਗੀ ਜੇ ਤੁਸੀਂ ਅੱਜ ਇਸ ਪ੍ਰੋਗਰਾਮ 'ਚ ਜ਼ਿੰਮੇਵਾਰੀ ਨਾ ਲਈ। ਪੂਰੀ ਉਮੀਦ ਆ ਕਿ ਅੱਜ ਦੀ ਵੀਡੀਓ ਸੁਣ ਕੇ ਅੱਗੇ ਦੀ ਅੱਗੇ ਤੁਸੀਂ ਸ਼ੇਅਰ ਵੀ ਕਰਨੀ ਹੈ ਤੇ ਨਾਲ ਆਪਣੇ ਜਿਹੜੀਆਂ ਲੇਬਰਾਂ ਹੈਗੀਆਂ ਉਹਨਾਂ ਨੂੰ ਤੁਸੀਂ ਗਾਂਹ ਦੀ ਗਾਂਹ ਜ਼ੋਰ ਪਾਓ ਵੀ ਭਾਈ ਰਿਸ਼ਤੇਦਾਰੀਆਂ 'ਚ ਫੋਨ ਲਾ ਕੇ ਉਹਨਾਂ ਨੂੰ ਲੈ ਕੇ ਆਓ। ਗਿਆਰਾਂ ਤਰੀਕ ਡੀਸੀ ਦਫ਼ਤਰ ਸਾਹਮਣੇ ਟੈਂਟ ਲੱਗਾ ਹੋਊਗਾ, ਲੰਗਰ ਦਾ ਅਰੇਂਜਮੈਂਟ ਹੈਗਾ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਆ ਜਾ।
ਰੰਗਾ ਸਿੰਘ।
ਹਾਂਜੀ।